ਹੁਸ਼ਿਆਰਪੁਰ ਦੇ ਦਸੂਹਾ ਦੇ ਪਿੰਡ ਸਿਪਰੀਆਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕੀ ਪਿੰਡ ਦੇ ਵਿੱਚ ਠੇਕਾ ਖੋਲਿਆ ਜਾ ਰਿਹਾ ਸੀ ਤਾਂ ਮੌਕੇ ਤੇ ਪਿੰਡ ਦੇ ਲੋਕ ਚੜੇ ਨੇ ਇਕੱਠੇ ਹੋ ਗਏ ਨੇ ਆ ਲੋਕਾਂ ਨੇ ਠੇਕਾ ਖੋਲਣ ਦਾ ਵਿਰੋਧ ਕੀਤਾ ਪਿੰਡ ਵਾਸੀਆਂ ਨੇ ਕਿਹਾ ਕਿ ਜੇਕਰ ਇੱਥੇ ਠੇਕਾ ਖੋਲਿਆ ਗਿਆ ਤਾਂ ਇਸ ਦਾ ਜ਼ਬਰਦਸਤ ਵਿਰੋਧ ਕੀਤਾ ਜਾਵੇਗਾ ਆ ਅਸੀਂ ਇਸ ਦੀ ਤੋੜ ਪੰਡ ਕਰਾ ਗਏ ਪਿੰਡ ਦੀਆਂ ਔਰਤਾਂ ਇਕੱਠੀਆਂ ਹੋਈਆਂ ਨੇ ਔਰਤਾਂ ਦੇ ਵਿੱਚ ਗੁੱਸਾ ਭਰਿਆ ਹੋਇਆ ਔਰਤਾਂ ਦੇ ਵੱਲੋਂ ਕਿਹਾ ਗਿਆ ਕਿ ਲਾਗੇ ਹੀ ਸਕੂਲ ਹੈ ਤੇ ਇੱਥੇ ਸਾਡੀਆਂ ਧੀਆ ਪੈਣਾ ਜੜੀਆਂ ਨੇ ਕਿਵੇਂ ਸੇਫ ਰਹਿਣ ਗਿਆ ਜੇਕਰ ਇੱਥੇ ਠੇਕਾ ਖੁੱਲ ਜਾਂਦਾ ਕਿਉਂਕਿ ਇੱਥੇ ਨਸ਼ੇੜੀ ਖੜੇ ਹੋਣਗੇ ਤਾਂ ਸਾਡੀਆਂ ਧੀਆ ਪੈਣਾ ਜੜੀਆਂ ਨੇ ਉਹ ਸੇਫ ਨਹੀਂ ਹੋਣਗੀਆਂ ਤਾਂ ਮੌਕੇ ਤੇ ਪਿੰਡ ਵਾਸੀਆਂ ਨੇ ਕਿਹਾ ਕਿ ਇੱਥੇ ਬਿਨਾਂ ਕਿਸੇ ਮਨਜ਼ੂਰੀ ਤੋਂ ਪਿੰਡ ਦੇ ਲੋਕਾਂ ਤੋਂ ਬਿਨਾਂ ਪੁੱਛੇ ਹੀ ਇੱਥੇ ਠੇਕੇ ਨੂੰ ਜੜੀਆਂ ਮਨਜ਼ੂਰੀ ਦਿੱਤੀ ਗਈ ਹੈ ਤੇ ਇੱਥੇ ਠੇਕਾ ਖੁੱਲ ਗਿਆ ਪਰ ਅਸੀਂ ਇੱਥੇ ਠੇਕਾ ਜਿਹੜਾ ਨਹੀਂ ਖੋਲਣ ਦੇਵਾਂਗੇ ਤਾਂ ਮੌਕੇ ਤੇ ਐਕਸਾਈਜ਼ ਵਿਭਾਗ ਦੇ ਅਧਿਕਾਰੀ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਲੋਕਾਂ ਦੇ ਵੱਲੋਂ ਪਿੰਡ ਵਾਸੀਆਂ ਦੇ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਕਿ ਇੱਥੇ ਠੇਕਾ ਨਾ ਖੋਲਿਆ ਜਾਵੇ ਤੋਤੇ ਹੀ ਠੇਕੇ ਮਾਲਕ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਇੱਥੇ ਪਹਿਲਾਂ ਇੱਥੇ ਮਨਜ਼ੂਰੀ ਦਿੱਤੀ ਗਈ ਹੈ ਉਸ ਸਮੇਂ ਪਿੰਡ ਵਾਸੀਆਂ ਦੇ ਵੱਲੋਂ ਕੁਝ ਵੀ ਨਹੀਂ ਕਿਹਾ ਗਿਆ ਪਰ ਹੁਣ ਇਹ ਠੇਕਾ ਖੋਲ ਦਿੱਤਾ ਗਿਆ ਤਾਂ ਪਿੰਡ ਵਾਸੀਆਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕੋਈ ਵੀ ਲੇਡੀਜ਼ ਹੈ ਠੀਕ ਹੈ ਅੱਜ ਕੱਲ ਦੀ ਦੌਰ ਦੇ ਵਿੱਚ ਜਿੱਦਾਂ ਬੱਚੀਆਂ ਸੇਫ ਨਹੀਂ ਹੈਗੀਆਂ ਜੇਕਰ ਕੋਈ ਵੀ ਨਸ਼ੇ ਕਰਦਾ ਹੈ ਹਰੇਕ ਲੇਡੀਜ਼ ਆਪਣੀ ਬੱਚੀ ਨੂੰ ਲੈ ਕੇ ਆ ਰਹੀ ਹੈ ਕਿ ਇਹ ਚੀਜ਼ ਖੁੱਲਣ ਨਾਲ ਸਾਡੀਆਂ ਬੱਚੀਆਂ ਸੇਫ ਹੈਗੀਆਂ ਤਾਂ ਵੀ ਕਿ ਆਪਣੀ 25 ਦੀ ਮਾਂ ਆ ਮੈਂ ਵੀ ਇੱਥੇ ਰਹਿਨੀ ਆ ਕਿੰਨੇ ਘਰ ਆ ਕਿ ਇਸ ਚੀਜ਼ ਖੁੱਲਣ ਨਾਲ ਸਾਡੀ ਬੱਚਿਆਂ ਦੇ ਫਰਕ ਪੈ ਸਕਦਾ ਕੀ ਹੈ ਸਕੂਲ ਵੀ ਲੱਗੇ ਲੱਗੇ ਹਾਂਜੀ ਸਕੂਲ ਵੀ ਹੈਗਾ ਇਥੋਂ 75 ਮੀਟਰ ਦੀ ਦੂਰੀ ਦੀ ਹੈ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਕਿ ਇਹ ਠੇਕਾ ਬੰਦ ਕਰਨਾ ਚਾਹੀਦਾ ਹੈ ਇਹ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੈ ਠੀਕ ਮਣ ਕਹਿੰਦਾ ਆਪੀ ਨਸ਼ੇ ਦੂਰ ਕਰੋ ਇਹ ਤਾਂ ਨਸ਼ਿਆਂ ਦੇ ਲਾਰਿਆਂ ਨਿਆਣਿਆਂ ਨੂੰ ਇਹ ਐਮਐਲਏ ਜਿਹੜਾ ਜਦੋਂ ਦਾ ਐਮਐਲਏ ਬਣਿਆ ਆ ਇਹਨੂੰ ਦੋ ਨੰਬਰ ਦਾ ਧੰਦਾ ਇੱਥੇ ਕਰਾਣ ਦਿਆ ਆ ਦੋ ਨੰਬਰ ਦਾ ਦੋ ਨੰਬਰ ਦੀ ਪਹਿਲਾ ਬ੍ਰਾਂਚਾ ਖੋਲਿਆ ਹੀ ਸ਼ਰਾਬਾ ਵੇਚਦੇ ਸਨ ਲੋਕੀ ਉਹ ਨਹੀਂ ਹਟੇ ਹੁਣ ਇਹਨਾਂ ਦਾ ਠੇਕਾ ਖਲਾਤਾ ਇਤਾਂ ਨਹੀਂ ਹੋਣਾ ਚਾਹੀਦੀ ਅਸੀਂ ਠੇਕਾ ਨਹੀਂ ਇੱਥੇ ਖੁੱਲਣ ਦੇਣਾ ਅਸੀਂ ਤੋੜ-ਪੋੜ ਕਰਨੀ ਨਹੀਂ ਤਾਂ ਜੇ ਨਹੀਂ ਮੰਨਣਾ ਪ੍ਰਸ਼ਾਸਨ ਮੰਨ ਜੇ ਸਾਡੀ ਗੱਲ ਤਾਂ ਠੀਕ ਆ ਜੇ ਨਹੀਂ ਮੰਨਣੀ ਤਾਂ ਅਸੀਂ ਠੇਕਾ ਤੋੜ ਤੜ ਕੇ ਉਹ ਬੁੜੀਆਂ ਨਾਲ ਤੋੜਨਾ ਅਸੀਂ ਨਹੀਂ ਖੁੱਲਣ ਦੇਣਾ ਸਾਡੇ ਬੱਚਿਆਂ ਨੂੰ ਨਸ਼ੇ ਆ ਤੇ ਲੰਦੇ ਹੋ ਕਿਉਂ ਲੰਦੇ ਆ ਬੱਚੇ ਪੜੇ ਲਿਖਿਆ ਇਹਨਾਂ ਨੂੰ ਪਾਣਾ ਨਹੀਂ ਦੇਣਾ ਬੱਚਿਆਂ ਨੂੰ ਅਸੀਂ ਇਹ ਗੱਲ ਨਹੀਂ ਹੋਣ ਦੇਣੀ ਦਾ ਹੱਥ ਜੋੜ ਕੇ ਬੇਨਤੀ ਆ ਮੈਂ ਐਮਐਲਏ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਪਈ ਸਾਡੇ ਇੱਥੇ ਨਸ਼ਿਆਂ ਤੇ ਅਸੀਂ ਠੇਕਾ ਨਹੀਂਓ ਖੋਲਣ ਦੇਣਾ ਸਾਡੇ ਇੱਥੇ ਖੁੱਲਣਾ ਨਹੀਂ ਚਾਹੀਦਾ ਠੀਕ ਨਹੀਂ ਤਾਂ ਜੇ ਇੰਨੀ ਗੱਲ ਆ ਗਈ ਅਸੀਂ ਐਮਐਲਏ ਨੂੰ ਪਿੰਡ ਨਹੀਂ ਬੰਨ ਦੇਣਾ ਠੀਕ ਬੁੜੀਆਂ ਨਾਲ ਨਹੀਂ ਬੰਨ ਦੇਣਾ ਅਸੀਂ ਜਨਾਨੀਆਂ ਨਾਲ ਨਹੀਂ ਬੰਨ ਦੇਣਾ ਕਿਉਂ ਅਸੀਂ ਦੁਖੀ ਆ ਠੀਕ ਹੈ ਬੰਦੇ ਸਾਰੀ ਦਿਨੇ ਕਮਾਉਂਦੇ ਆ ਜਨਾਨੀਆਂ ਜਨਾਨੀਆਂ ਦੁਖੀ ਆ ਮਾਵੜਾ ਪੂਰਾ ਹੈ ਜੀ ਸਾਡੇ ਪਿੰਡ ਬਿਨਾ ਮਰਜੀ ਤੋਂ ਬਿਨਾ ਕਿਤੇ ਇਤਲਾ ਤੋਂ ਬਿਨਾ ਪੰਚਾਇਤ ਤੋਂ ਠੇਕਾ ਕੋ ਲਿਆ ਜਾ ਰਿਹਾ ਹੈ ਅਗਰ ਇਹਨਾਂ ਕੋ ਕੋ ਪਰਮਿਸ਼ਨ ਹੈਗੀ ਜਾਂ ਕੁਝ ਵੀ ਹੈਗਾ ਕੋਈ ਵੀ ਚੀਜ਼ ਆਏਗੀ ਤਾਂ ਸਾਰੇ ਪਿੰਡ ਨਾਲ ਆ ਕੇ ਤੇ ਇੱਥੇ ਡਿਸਕਸ ਕਰਨ ਸਾਨੂੰ ਦੱਸਣ ਪਰਮਿਸ਼ਨ ਕਿਸ ਬੰਦੇ ਨੇ ਦਿੱਤੀ ਹੈ 50 ਸਾਲ ਹੋ ਗਏ ਸਾਡੇ ਪਿੰਡ ਵਿੱਚ ਠੇਕੇ ਹਨ ਇਹ ਕ ਜਿਹੜਾ ਲਾਗੇ ਖੁੱਲੇ ਜਾ ਰਹਾ ਇਹਦਾ ਕੀ ਪਿੰਡ ਵਸਿਆਂ ਨੂੰ ਕੀ ਇੰਪੈਕਟ ਪਏਗਾ ਉਹ ਜਿਆਦਾ ਫਰਕ ਹੈ ਜੀ ਸਕੂਲ ਹੈ ਮੰਦਿਰ ਹੈ ਬੱਚੇ ਹੈ ਸਾਰੇ ਪਿੰਡ ਨੂੰ ਹੈ ਜਨਾਨੀਆਂ ਮਹਿਲਾ ਸਭ ਜਾਂਦੀਆਂ ਇਹਦਾ ਬਹੁਤ ਜਿਆਦਾ ਗਲਤ ਆ ਸਰ ਸਾਰਿਆਂ ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਕੋ ਕੋਈ ਦਰਖਾਸਤ ਅਸੀਂ ਸਾਰਿਆਂ ਨਾਲ ਮਿਲੇ ਆ ਜੀ ਚਲੋ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ ਕਿ ਇਸ ਕਰਕੇ ਸਾਰਾ ਪਿੰਡ ਕਠਾ ਹੋਇਆ ਹੈ ਕੀ ਹੁਣ ਤੁਹਾਡੀ ਮੰਗ ਹੈ ਪ੍ਰਸ਼ਾਸਨ ਦੀ ਸਾਡੀ ਮੰਗ ਇਹ ਹੈ ਕਿ ਇਸ ਠੇਕੇ ਦਾ ਸਾਡੂੰ ਜਲਦ ਤੋਂ ਜਲਦ ਅੱਜ ਹੀ ਹੱਲ ਕੀਤਾ ਜਾਏ ਲੱਗਿਆ ਜਾਵੇ ਚੱਕਿਆ ਜਾਏ ਠੀਕ ਮੈਨੂੰ ਤਾਂ ਲੱਗਦਾ ਵੀ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ ਅਸਲੀਅਤ ਦੇ ਵਿੱਚ ਇਦਾਂ ਦਾ ਕੋਈ ਯੁੱਧ ਨਹੀਂ ਛੜਿਆ ਹੋਇਆ ਜੇ ਕੋਈ ਯੁੱਧ ਛੜਿਆ ਹੋਇਆ ਤਾਂ ਇਹ ਵੱਡੇ ਵੱਡੇ ਠੇਕੇਦਾਰਾਂ ਨੂੰ ਅ ਅਨਔਥਰਾਇਜ਼ਡ ਜਿਹੜੇ ਠੇਕੇ ਖੋਲਣ ਦੀ ਪਰਮਿਸ਼ਨ ਜਿਹੜੀ ਦਿੱਤੀ ਜਾ ਰਹੀ ਹੈ ਮੈਂ ਇੱਕੋ ਸਵਾਲ ਕਰਦਾ ਪ੍ਰਸ਼ਾਸਨ ਨੂੰ ਕਿ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਹੈ ਵੀ ਜਿਹੜੀ ਕੋਈ ਪਰਮਿਸ਼ਨ ਹੈਗੀ ਹੈ ਕਿ ਉਹ ਦਿਖਾਣ ਜਦੋਂ ਪਿੰਡ ਦੇ ਸਰਪੰਚ ਇਹ ਗੱਲ ਕਹਿ ਰਿਹਾ ਵੀ ਬਿਨਾਂ ਕਿਸੇ ਪਰਮਿਸ਼ਨ ਤੋਂ ਔਰ ਪ੍ਰਸ਼ਾਸਨ ਆ ਉਹਨਾਂ ਨੇ ਇਸ ਗੱਲ ਦੀ ਆਪਣਾ ਰਾਸਤਾ ਕਾਇਮ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਭਾਈ ਜੇ ਕੋਈ ਪਰਮਿਸ਼ਨ ਹੈਗੀ ਤਾਂ ਉਹਨੂੰ ਦੱਸਿਆ ਜਾਵੇ ਜਦੋਂ ਪਿਛਲੇ 50 ਸਾਲ ਦੇ ਅੰਦਰ ਇਸ ਪਿੰਡ ਦੇ ਵਿੱਚ ਕੋਈ ਠੇਕਾ ਨਹੀਂ ਹੈ ਫਿਰ ਜ਼ਬਰਦਸਤੀ ਇਸ ਪਿੰਡ ਦੇ ਉੱਤੇ ਠੇਕਾ ਕਿਉਂ ਥੋਪਿਆ ਜਾ ਰਿਹਾ ਐਡੇ ਕਿਹੜੇ ਸ਼ਰਾਬੀ ਇਸ ਇਲਾਕੇ 'ਚ ਵੱਧ ਗਏ ਕਿ ਜਿਹੜਾ ਰਾਤੋਂ ਰਾਤ ਠੇਕਾ ਬਣਾਉਣ ਦੀ ਨੋਬਤ ਆਈ ਇੱਥੋਂ 3 ਕਿਲੋਮੀਟਰ ਰੈਲੀ ਇੱਥੋਂ 2 ਕਿਲੋਮੀਟਰ ਨੰਗਲ ਹਰ ਜਗ੍ਹਾ ਪਹਿਲਾਂ ਹੀ ਠੇਕਾ ਔਰ ਜੇ ਇਨੇ ਠੇਕੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਲੱਗਦਾ ਵੀ ਹੋਰ ਠੇਕੇ ਖੋਲਣ ਦੀ ਲੋੜ ਹੈ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਦਾਂ ਕਰੋ ਘਰ-ਘਰ ਠੇਕਾ ਖੋਲ੍ਹ ਦਿਓ ਘਰ-ਘਰ ਨੌਕਰੀ ਘਰ-ਘਰ ਰਾਸ਼ਨ ਨਾਲ ਤੁਹਾਡਾ ਨਹੀਂ ਸਰਿਆ ਤੇ ਘਰ-ਘਰ ਠੇਕਾ ਖੋਲ੍ਹ ਦਿੱਤਾ ਜਾਵੇ ਤਾਂ ਕਿ ਜਿਹੜਾ ਤੁਹਾਡਾ ਜੁੱਧ ਨਸ਼ਾ ਵਿਰੋਧ ਤੁਸੀਂ ਸਿਰਫ ਨਾਰਾ ਰੱਖਿਆ ਲੋਕਾਂ ਨੂੰ ਨਸ਼ੇੜੀ ਬਣਾ ਦਿਓ ਲੋਕਾਂ ਨੂੰ ਸ਼ਰਾਬੀ ਬਣਾ ਦਿਓ ਇਹੋ ਜਿਹਾ ਮਾਹੌਲ ਸਿਰਜ ਦਿਓ ਕਿ ਦੁਨੀਆ ਜਿਹੜੀ ਆ ਉਹ ਸ਼ਰਾਬੀ ਹੋ ਜਾਵੇ ਘਰਾਂ ਦੇ ਵਿੱਚ ਨਿਕਨ ਕੇ ਬੱਚੇ ਜਿਹੜੇ ਆ ਉਹ ਘਰਾਂ ਚੋਂ ਨਿਕਲਣ ਕਿਉਂਕਿ ਕਿਸੇ ਨੂੰ ਹਾਜੀ ਪਰ ਕਿਸੇ ਨੂੰ ਦਿੱਕਤ ਹੁੰਦੀ ਹੈ ਕੋ ਬੱਚਾ ਉਹਨੂੰ ਲੱਗਦਾ ਯਾਰ ਮੈਂ ਇੱਡੀ ਦੂਰ ਜਾਣਾ ਕਿੱਦਾਂ ਘਰ ਦੇ ਵਿੱਚ ਮਿਲ ਜੂਗੀ ਅਗਲਾ ਸਾਈਡ ਤੇ ਹੋ ਕੇ ਪੀਲੇਗਾ ਇਸ ਕਰਕੇ ਐਸੇ ਗੱਲ ਦਾ ਪਿੰਡ ਵਾਲਿਆਂ ਵੱਲੋਂ ਇਲਾਕੇ ਵੱਲੋਂ ਵਿਰੋਧ ਹੋ ਰਿਹਾ ਅਸੀਂ ਵੀ ਇਸ ਗੱਲ ਦਾ ਵਿਰੋਧ ਕਰਦੇ ਹਾਂ ਗੈਰ ਕਾਨੂੰਨੀ ਕੋਈ ਵੀ ਕੰਮ ਆਪਣੇ ਇਲਾਕੇ ਦੇ ਵਿੱਚ ਨਹੀਂ ਹੋਣ ਦਿੱਤਾ ਜਾਏਗਾ ਭਾਵੇਂ ਸਰਕਾਰ ਦੀ ਕਿਸੇ ਵੀ ਪੱਧਰ ਦੀ ਇਨਵੋਲਵਮੈਂਟ ਹੋਵੇ ਹਰ ਗੈਰ ਕਾਨੂੰਨੀ ਕੰਮ ਦੇ ਖਿਲਾਫ ਡਟ ਕੇ ਲੜਾਂਗੇ ਅਜੇ ਸਾਰਾ ਠੇਕਾ ਖੋਲਿਆ ਜਾ ਰਹੀ ਸੀ ਪ੍ਰੀਆਂ ਵਿੱਚ ਔਰ ਵਿਰੋਧ ਕੀਤਾ ਗਿਆ ਕੀ ਹੈ ਹੁਣ ਮਾਮਲਾ ਪੂਰਾ ਹੈ ਮਾਮਲਾ ਇਹ ਹੈ ਵੀ ਇਹ ਠੇਕਾ ਸਰਕਾਰ ਤੋਂ ਮਨਜ਼ੂਰਸ਼ਾ ਠੀਕਾ ਸੀਗਾ ਪਿੰਡ ਵਾਲਿਆਂ ਨੂੰ ਤਰਾਏ ਵੀ ਇਹਨਾਂ ਦੀ ਕੋਈ ਸਹਿਮਤੀ ਨਹੀਂ ਲਈ ਇਹਦੇ ਵਿੱਚ ਕਿ ਤਾਂ ਅੱਗੇ ਤਰਾਏ ਸੀ ਇਹਨਾਂ ਦਾ ਮੈਂ ਮੰਗ ਪੱਤਰ ਲੈ ਲਿਆ ਹੁਣ ਮੈਂ ਆਪਣੇ ਹਾਇਰ ਅਥੋਰਟੀ ਨੂੰ ਦੱਸੂਗਾ ਇਹਦੇ ਬਾਰੇ ਜਾ ਕੇ ਠੀਕ ਹੈ ਨਾ ਜੋ ਫੈਸਲਾ ਉਹ ਲੋਗੇ ਉਹ ਇਹਨਾਂ ਨੂੰ ਸਰਵ ਕਰੀ ਪਰ ਪਿੰਡ ਵਾਲੇ ਇਹ ਕਹਿ ਰਹੇ ਬਈ ਖੋਲਣ ਨਹੀਂ ਦੇਣਾ ਠੇਕਾ ਪਿੰਡ ਵਾਸੀ ਪਰ ਇਹ ਕਹਿ ਰਹੇ ਵੀ ਠੇਕਾ ਖੋਲਣ ਨਹੀਂ ਦੇਣਾ ਸੀ ਇਹਨਾਂ ਨੂੰ ਪਹਿਲਾਂ ਤਰਾਏ ਕਰਨਾ ਚਾਹੀਦਾ ਸੀ ਨਾ ਜਦੋਂ ਖੋਲਣਾ ਸੀਗਾ ਪਰ ਖੋਲਣ ਤੋਂ ਬਾਅਦ ਇਹਨਾਂ ਨੇ ਤਰਾਏ ਕੀਤਾ ਨਾ ਖੁੱਲਣ ਤੋਂ ਪਹਿਲਾਂ ਟਰਾਈ ਕਰਨਾ ਚਾਹੀਦਾ ਸੀਗਾ ਹੁਣ ਮੰਗ ਪੱਤਰ ਦਿੱਤਾ ਗਿਆ ਪਿੰਡ ਵਿੱਚ ਆ ਮੰਗ ਪੱਤਰ ਦਿੱਤਾ ਗਿਆ ਇਹ ਮੈਂ ਆਪਣੇ ਹਾਇਰ ਥੋੜੀ ਨੂੰ ਦੱਸੂਗਾ ਹਾਇਰ ਥੋੜੀ ਹੁਣ ਜਿੱਦਾਂ ਉਹਨਾਂ ਦੀ ਦਿਸ਼ਾਂਤ ਦਿਸ ਹੋ ਗਿਆ ਸੀ ਮੈਂ ਉਹਨਾਂ ਦੇ ਅਕੋਰਡਿੰਗ ਲਈ ਕਰ ਲਵਾਂਗਾ ਇਹੜਾ